ਹਾਂਜੀ ਜੀ, ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਮਲਵਈ ਬਾਰੇ ਗੱਲ ਕਰਾਂਗੇ, ਮਾਲਵੇ ਬਾਰੇ, ਅਤੇ ਇਹਦੇ ਅਰਥ ਤੋਂ ਲੈ ਕੇ ਇਹਦੇ ਇਲਾਕੇ ਨੇ ਜਿਹੜੇ ਉਹ ਨਕਸ਼ੇ 'ਤੇ ਦਿਖਾਵਾਂਗੇ। ਨਾਲ ਦੀ ਨਾਲ ਮਲਵਈ ਬੋਲੀ ਨਾਲ ਜੁੜੇ ਹੋਏ ਸਾਹਿਤਕਾਰਾਂ ਨਾਲ ਵੀ ਜਾਣ ਪਹਿਚਾਣ ਸੰਖੇਪ ਦੇ ਵਿੱਚ ਆਪਾਂ ਕਰਵਾਵਾਂਗੇ, ਅਤੇ ਉਮੀਦ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਤੁਹਾਨੂੰ ਨਵਾਂ ਸਿੱਖਣ ਨੂੰ ਮਿਲੇਗਾ। ਅਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਨਾਲ ਜੋੜਨਾ ਚੈਨਲ ਦੇ, ਤਾਂ ਜੋ ਕੁਝ ਨਾ ਕੁਝ ਜ਼ਰੂਰ ਅਸੀਂ ਨਵਾਂ ਤੁਹਾਨੂੰ ਕਰਵਾ ਸਕੀਏ ਅਤੇ ਨਵਾਂ ਸਿਖਾ ਸਕੀਏ, ਜਿਹਦੇ ਵਿੱਚ ਜਿਹੜੇ ਕਿ ਸਾਹਿਤਕਾਰ ਹੋਏ ਨੇ ਮਾਲਵੇ ਨਾਲ ਸੰਬੰਧਿਤ, ਆਪਾਂ ਇਹਨਾਂ ਨਾਲ ਵੀ ਜਾਣ ਪਹਿਚਾਣ ਕਰਵਾਵਾਂਗੇ ਤੁਹਾਡੀ ਥੋੜ੍ਹੀ ਬਹੁਤੀ ਅੱਗੇ ਆ ਕੇ। ਅਤੇ ਸਭ ਤੋਂ ਪਹਿਲਾਂ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਮਲਵਈ ਆ ਜਿਹੜਾ ਸ਼ਬਦ, ਇਹ ਕਿੱਥੋਂ ਆਇਆ? ਅਤੇ ਇਹ ਬਣਿਆ ਮਾਲਵ ਤੋਂ। ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮਲਵਈ ਸ਼ਬਦ ਕਿੱਥੋਂ ਆਇਆ, ਮਾਲਵ ਤੋਂ ਬਣਿਆ। ਅਤੇ ਮਾਲਵ ਕੀ ਸੀ? ਆਰੀਆ ਲੋਕਾਂ ਦੀ ਇੱਕ ਪ੍ਰਾਚੀਨ ਜਾਤੀ ਸੀਗੀ। ਇਹ ਯਾਦ ਰੱਖਣਾ, ਮਾਲਵ ਕੀ ਸੀ? ਆਰੀਆ ਲੋਕਾਂ ਦੀ ਇੱਕ ਪ੍ਰਾਚੀਨ ਜਾਤੀ ਸੀਗੀ। ਮਹਾਭਾਰਤ ਦੇ ਵਿੱਚ ਵੀ ਮਾਲਵ ਗਣਰਾਜ ਦਾ ਜ਼ਿਕਰ ਹੋਇਆ ਮਹਾਭਾਰਤ ਦੇ ਵਿੱਚ। ਯੂ ਜੀ ਸੀ ਨੈਟ ਤੱਕ ਉਸੇ ਤਰੀਕੇ ਨਾਲ ਦਿਮਾਗ ਦੇ ਵਿੱਚ ਲੈ ਕੇ ਆਉਣਾ ਗਾ ਮੈਂ, ਕਿਉਂਕਿ ਪ੍ਰਸ਼ਨ ਕਿਤੋਂ ਵੀ ਬਣਾਇਆ ਜਾ ਸਕਦਾ। ਮਾਸਟਰ ਕੈਡਰ ਦੇ ਵਿੱਚ ਤਾਂ ਸਿਰਫ ਇਲਾਕਾ ਇਹਦੇ ਨਾਲ ਪਹਿਚਾਣ ਹੋਣੀ, ਉੱਥੇ ਤੱਕ ਆਉਣਾ ਗਾ। ਅਤੇ ਜਿਹੜੇ ਕਿ ਯੂਨੀਵਰਸਿਟੀ ਨਾਲ ਜੁੜੇ ਹੋਏ ਵਿਦਿਆਰਥੀ ਨੇ, ਹਜੇ ਗ੍ਰੈਜੂਏਸ਼ਨ ਕਰ ਰਹੇ ਨੇ, ਉਹਨਾਂ ਨੇ ਇਹਦੀਆਂ ਵਿਲੱਖਣਤਾਵਾਂ ਨੇ, ਉਹਨਾਂ ਨੂੰ ਧਿਆਨ 'ਚ ਰੱਖਦਾ, ਉਹਨਾਂ ਨੂੰ ਲਿਖ ਲੈਣਾ ਆਪਣੀ ਕਾਪੀ 'ਤੇ। ਅਤੇ ਇੱਕੋ ਇੱਕ ਉਪਬੋਲੀ ਆ ਸਾਡੀ ਜਿਹੜੀ ਕਿ ਜਿਹਦੇ ਵਿੱਚ ਵੈਦਿਕ ਸ਼ਬਦਾਵਲੀ ਮਿਲਦੀ ਆ, ਉਹ ਕਿਹੜੀ ਆ ਜੀ? ਉਹ ਸਾਡਾ ਮਲਵਈ। ਮਲਵਈ ਦੇ ਵਿੱਚ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਪੁਰਾਣੀ ਵੈਦਿਕ ਭਾਸ਼ਾ ਦੇ ਕਈ ਸ਼ਬਦ ਮਿਲਦੇ ਨੇ, ਜਿਵੇਂ ਬੂਹੇ ਜਾਂ ਦਰਵਾਜ਼ੇ ਦੇ ਅਰਥਾਂ ਵਾਲਾ ਵਾਰ। ਅਸੀਂ ਕਹਿ ਦਿੰਦੇ ਹਾਂ ਨਾ, ਮਾਲਵੇ ਵਾਲੇ ਕਹਿੰਦੇ ਨੇ ਅਕਸਰ ਵਾਰ ਵਾਰ ਲਾ ਦਿਓ, ਹੈ ਨਾ, ਵਾਰ ਕਹਿੰਦੇ ਆ। ਵੈਸੇ ਦਰਵਾਜ਼ਾ ਹੁੰਦਾ, ਕੋਈ ਕੀ ਕਹਿੰਦਾ, ਪਰ ਵਾਰ ਸ਼ਬਦ ਆ ਜਿਹੜਾ ਇਹ ਆ ਜਿਹੜਾ ਇਹ ਵੈਦਿਕ ਕਾਲ ਦੇ ਵਿੱਚ ਵੈਦਿਕ ਕਾਲ ਦੇ ਵਿੱਚ ਲਿਖਿਆ ਮਿਲਦਾ ਇਹਦਾ ਵੇਰਵਾ। ਅਤੇ ਹੋਰ ਵੀ ਕਈ ਸ਼ਬਦ ਨੇ ਜਿਨ੍ਹਾਂ ਬਾਰੇ ਆਪਾਂ ਦੋ ਚਾਰ ਗੱਲ ਕਰ ਲੈਂਦੇ, ਜਿਵੇਂ ਪਰਾਰ। ਜਿਵੇਂ ਆਪਾਂ ਪਰਾਰ ਕਹਿੰਦੇ ਹਾਂ, ਸਮੇਂ ਦੀ ਗੱਲ ਕਰਦੇ ਨਾ, ਪਰ ਪਰਾਰ ਉਹ ਉਹ ਸਮੇਂ ਦੀ ਗੱਲ ਹੈ ਇਹ। ਪਰ ਪਰਾਰ ਆਪਾਂ ਮਾਲਵੇ ਵਾਲੇ ਬਹੁਤ ਜ਼ਿਆਦਾ ਵਰਤਦੇ ਹਾਂ ਇਸ ਸ਼ਬਦ ਨੂੰ ਕਿ ਇਹ ਪਰਾਰ ਦੀ ਗੱਲ ਹੈ ਜਾਂ ਪਰ ਜਾਂ ਪਰਾਰ ਦੀ ਗੱਲ ਹੋਣੀ ਆ ਨਾ। ਅਤੇ ਬਸ ਇਸੇ ਤਰੀਕੇ ਨਾਲ ਕਈ ਸ਼ਬਦਾਵਲੀ ਹੋਰ ਵੀ ਬਹੁਤ ਨੇ, ਜਦੋਂ ਡੂੰਘਾਈ ਦੇ ਵਿੱਚ ਜਾਂਦੇ ਹਾਂ ਤਾਂ ਬੜਾ ਕੁਝ ਸਿੱਖਣ ਨੂੰ ਮਿਲਦਾ ਗਾ। ਅਤੇ ਰਿਗਵੇਦ ਦੇ ਵਿੱਚ ਮਿਲਦੇ ਨੇ ਇਹ, ਇਹਨਾਂ ਸ਼ਬਦਾਂ ਦੇ ਜਿਹੜੇ ਅਰਥ ਨੇ ਰਿਗਵੇਦ ਦੇ ਵਿੱਚ ਮਿਲਦੇ ਨੇ। ਇਸ ਕਰਕੇ ਬਹੁਤ ਜ਼ਰੂਰੀ ਹੋ ਜਾਂਦਾ ਗਾ ਮਲਵਈ ਦੀ ਜਦ ਗੱਲ ਕਰਦੇ ਹਾਂ ਤਾਂ ਸਾਡੇ ਲਈ, ਕਿਉਂਕਿ ਰਿਗਵੇਦ ਦੇ ਨਾਲ ਜੁੜੇ ਹੋਣ ਕਰਕੇ ਸ਼ਬਦਾਵਲੀ, ਅਤੇ ਇਮਤਿਹਾਨ ਦੇ ਪੱਖ ਤੋਂ ਇਹਨਾਂ ਗੱਲਾਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਗਾ। ਅਤੇ ਜੇ ਕਿਤੇ ਨਾ ਕਿਤੇ ਕੁਝ ਨਵਾਂ ਨਵਾਂ ਤੁਹਾਨੂੰ ਸਿੱਖਣ ਨੂੰ ਮਿਲਦਾ, ਲਿਖਦੇ ਰਹੋ ਅਤੇ ਟਿੱਪਣੀ ਕਰਕੇ ਜ਼ਰੂਰ ਦੱਸਿਓ। ਯੂਟਿਊਬ ਦੇ ਹੇਠਾਂ ਵੀਡੀਓ ਦੇ ਵਿੱਚ ਟਿੱਪਣੀ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਚੰਗਾ ਲੱਗੇ ਤਾਂ ਆਪਾਂ ਅਗਲੀਆਂ ਵੀਡੀਓ ਵੀ ਬਣਵਾ ਬਣਾਵਾਂਗੇ ਅੱਗੇ ਆ ਕੇ। ਅਤੇ ਹੁਣ ਜੇ ਮਾਲਵੇ ਦੇ ਸਾਹਿਤਕਾਰਾਂ ਦੀ ਗੱਲ ਕਰੀਏ ਤਾਂ ਥੋੜ੍ਹੀ ਬਹੁਤੀ ਜਾਣ ਪਹਿਚਾਣ ਉਹਨਾਂ ਉਹਨਾਂ ਨਾਲ ਕਰਵਾ ਕੇ ਫਿਰ ਆਪਾਂ ਇਲਾਕੇ ਦਿਖਾਵਾਂਗੇ ਤੁਹਾਨੂੰ ਨਕਸ਼ੇ ਦੇ ਉੱਪਰ, ਅਤੇ ਇਹਦੀਆਂ ਜਿਹੜੀਆਂ ਵਿਲੱਖਣਤਾਵਾਂ ਨੇ ਉਹ ਵੀ ਦਿਖਾਉਂਦੇ ਹਾਂ।
ਹਾਂਜੀ, ਇੱਕ ਵਾਰੀ ਤੁਸੀਂ ਸਕਰੀਨ ਦੇ ਉੱਪਰ ਨਾਮ ਪੜ੍ਹ ਸਕਦੇ ਹੋ, ਇਹ ਤਕਰੀਬਨ ਮਾਲਵੇ ਨਾਲ ਜੁੜੇ ਹੋਏ ਨੇ। ਅਤੇ ਚਾਹੇ ਅਸੀਂ ਬਲਵੰਤ ਗਾਰਗੀ ਦੀ ਗੱਲ ਕਰੀਏ, ਦਲੀਪ ਕੌਰ ਟਿਵਾਣਾ ਦੀ ਗੱਲ ਕਰੀਏ, ਜਸਵੰਤ ਸਿੰਘ ਕੰਵਲ ਜੀ ਦੀ ਗੱਲ ਕਰੀਏ, ਸੰਤ ਸਿੰਘ ਸੇਖੋਂ, ਕਿਉਂਕਿ ਇਮਤਿਹਾਨ ਦੇ ਪੱਖ ਤੋਂ ਗੁਰਦਿਆਲ ਸਿੰਘ, ਇਹ ਸਾਰੇ ਦੇ ਸਾਰੇ ਸਾਡੇ ਇਮਤਿਹਾਨ ਦੇ ਪੱਖ ਤੋਂ ਵੀ ਨੇ। ਮੋਹਨ ਭੰਡਾਰੀ ਦੀ ਗੱਲ ਕਹਾਣੀਕਾਰਾਂ ਦੇ ਵਿੱਚ, ਅਤੇ ਇਹ ਇਹਨਾਂ ਦੇ ਵਿੱਚੋਂ ਜਿਵੇਂ ਦੋ ਚਾਰ ਵੀਡੀਓ ਆਪਣੇ ਚੈਨਲ 'ਤੇ ਜਿਹੜੇ ਨਵੇਂ ਆਏ ਉਹਨਾਂ ਨੂੰ ਦੱਸ ਦਈਏ ਕਿ ਪਹਿਲਾਂ ਪਾਈਆਂ ਹੋਈਆਂ ਨੇ, ਉਹਨਾਂ ਬਾਰੇ ਜ਼ਰੂਰ ਤੁਸੀਂ ਦੇਖ ਸਕਦੇ ਹੋ। ਅਤੇ ਦਲੀਪ ਕੌਰ ਟਿਵਾਣਾ ਦੀ ਗੱਲ, ਜਸਵੰਤ ਸਿੰਘ ਕੰਵਲ ਦੀ ਗੱਲ, ਅਤੇ ਇਹ ਇਮਤਿਹਾਨ ਦੇ ਪੱਖ ਤੋਂ ਬਹੁਤ ਜ਼ਰੂਰੀ ਨੇ। ਕਈ ਵਾਰੀ ਪ੍ਰਸ਼ਨ ਇਹ ਬਣ ਜਾਂਦਾ ਕਿ ਮਲਵਈ ਨਾਲ ਸੰਬੰਧਿਤ, ਮਾਲਵੇ ਨਾਲ ਸੰਬੰਧਿਤ ਜਾਂ ਜਿਹਨੇ ਮਲਵਈ ਬੋਲੀ ਵਰਤੀ ਆਪਣੀ ਆਪਣੀਆਂ ਰਚਨਾਵਾਂ ਦੇ ਵਿੱਚ, ਉਹਦਾ ਨਾਮ ਦੱਸੋ। ਹੇਠਾਂ ਕਈ ਵਾਰੀ ਵਿਕਲਪ ਦੇ ਦਿੰਦੇ ਨੇ। ਅਤੇ ਜੇ ਸਾਨੂੰ ਪਤਾ ਹੋਵੇ ਕਿ ਸਾਰੇ ਅਸਲ ਦੇ ਵਿੱਚ ਨਾ ਮਾਲਵਾ ਜਿਹੜਾ, ਮਾਲਵੇ ਨੂੰ ਮੱਕਾ ਮੰਨਿਆ ਗਿਆ, ਸਾਹਿਤ ਦਾ ਮੱਕਾ, ਸਾਹਿਤ ਦਾ ਮੱਕਾ। ਸਭ ਤੋਂ ਜ਼ਿਆਦਾਤਰ ਇੱਥੇ ਸਾਹਿਤਕਾਰ ਪੈਦਾ ਹੋਏ ਨੇ। ਮਾਲਵੇ ਨਾਲ ਜੁੜੇ ਹੋਏ ਜਿੰਨੇ ਵੀ ਆਪਣੇ ਚੈਨਲ ਦੇ ਮੈਂਬਰ ਨੇ, ਜ਼ਰੂਰ ਉਹ ਹਾਜ਼ਰੀ ਲਵਾਉਣ। ਮਾਝੇ ਵਾਲਿਆਂ ਨੇ ਤਾਂ ਕੱਲ੍ਹ ਬਹੁਤ ਘੱਟ ਹਾਜ਼ਰੀ ਲਵਾਈ ਆ, ਮਾਲਵੇ ਬਾਰੇ ਜ਼ਰੂਰ ਹਾਜ਼ਰੀ ਲਵਾਇਓ ਜਿੰਨੇ ਲਵਾ ਸਕਦੇ ਹੋ। ਹੇਠਾਂ ਸਿਰਫ ਅਤੇ ਸਿਰਫ ਟਿੱਪਣੀ ਕਰਕੇ ਦੱਸਣਾ ਹੀ ਆ ਕਿ ਹਾਂਜੀ ਹਾਜ਼ਰ ਹਾਂ ਅਸੀਂ ਮਾਲਵੇ ਵਾਲੇ ਹਾਂ। ਅਤੇ ਇਹਦੇ ਨਾਲ ਪਤਾ ਲੱਗਦਾ ਰਹਿੰਦਾ ਕਿ ਕਿਹੜੇ ਇਲਾਕੇ ਤੋਂ ਆਪਣੇ ਚੈਨਲ ਨਾਲ ਕਿੰਨੇ ਜੁੜੇ ਹੋਏ ਨੇ। ਅਤੇ ਇਹ ਤਕਰੀਬਨ ਤੁਸੀਂ ਸਾਰੇ ਨਾਮ ਦੇਖ ਹੀ ਰਹੇ ਹੋਵੋਗੇ ਸਾਹਮਣੇ ਸਕਰੀਨ 'ਤੇ, ਬਹੁਤ ਨਾਮ ਆ ਗਏ। ਉਸ ਤੋਂ ਬਾਅਦ ਅਸੀਂ ਜੇ ਗੱਲ ਕਰੀਏ ਗੁਰਦਿਆਲ ਸਿੰਘ ਦੀ, ਜਿਹੜਾ ਗਿਆਨਪੀਠ ਅਤੇ ਉਹਨਾਂ ਨੂੰ ਪੁਰਸਕਾਰ ਮਿਲਿਆ ਹੋਇਆ ਗਾ, ਅਤੇ ਉਹ ਵੀ ਸਾਡੇ ਮਾਲਵੇ ਨਾਲ ਜੁੜਿਆ ਹੋਇਆ। ਅਤੇ ਦਲੀਪ ਕੌਰ ਟਿਵਾਣਾ ਦੀ ਗੱਲ ਕਰੀਏ, ਸਰਸਵਤੀ ਅਵਾਰਡ ਲੈਣ ਵਾਲੇ ਹੈ, ਅਤੇ ਉਹ ਵੀ ਸਾਡੇ ਮਾਲਵੇ ਨਾਲ ਜੁੜੇ ਹੋਏ ਨੇ। ਅਤੇ ਹੁਣ ਟਿੱਪਣੀ ਦੇ ਰੂਪ ਦੇ ਵਿੱਚ ਹੇਠਾਂ ਦੱਸ ਦੇਣਾ ਕਿ ਗੁਰਦਿਆਲ ਸਿੰਘ ਨੂੰ ਜਿਹੜਾ ਗਿਆਨਪੀਠ ਪੁਰਸਕਾਰ ਕਦੋਂ ਮਿਲਿਆ ਅਤੇ ਦਲੀਪ ਕੌਰ ਟਿਵਾਣਾ ਨੂੰ ਜਿਹੜਾ ਸਰਸਵਤੀ ਅਵਾਰਡ ਆ ਜਿਹੜਾ ਇਹ ਕਿਸ ਰਚਨਾ ਲਈ ਮਿਲਿਆ, ਇਹ ਜ਼ਰੂਰ ਦੱਸਣਾ। ਹਾਂਜੀ, ਆਪਾਂ ਹੁਣ ਗੱਲ ਕਰ ਲਈਏ ਇਹਨਾਂ ਦੇ ਜਿਹੜੇ ਖੇਤਰ ਨੇ, ਜਿੱਥੇ ਜਿੱਥੇ ਬੋਲੀ ਬੋਲੀ ਜਾਂਦੀ ਆ, ਉਹਨਾਂ ਖੇਤਰਾਂ ਨੂੰ ਨਕਸ਼ੇ 'ਤੇ ਪਹਿਲਾਂ ਦੇਖ ਲੈਂਦੇ ਹਾਂ, ਫਿਰ ਆਪਾਂ ਅੱਗੇ ਤੁਹਾਨੂੰ ਇਹਦੀਆਂ ਵਿਲੱਖਣਤਾਵਾਂ ਦੱਸਾਂਗੇ। ਹਾਂਜੀ, ਸਕਰੀਨ 'ਤੇ ਤੁਸੀਂ ਦੇਖੋਗੇ ਜਿਵੇਂ ਕੱਲ੍ਹ ਦਿਖਾਇਆ ਸੀ ਨਕਸ਼ਾ, ਪਹਿਲਾਂ ਤਾਂ ਪੂਰੇ ਪੰਜਾਬ ਦੇ ਵਿੱਚ, ਜਿਵੇਂ ਕੱਲ੍ਹ ਆਪਾਂ ਮਾਝੇ ਦੀ ਗੱਲ ਕਰ ਹੀ ਚੁੱਕੇ ਹਾਂ, ਅਤੇ ਮਾਲਵਾ ਜਿਹੜਾ ਸਭ ਤੋਂ ਜ਼ਿਆਦਾ ਮਾਲਵਾ ਇਲਾਕਾ ਹੈ ਨਾ ਆਪਣੇ ਨਵੇਂ ਪੰਜਾਬ ਦੇ ਵਿੱਚ। ਅਤੇ ਤੁਸੀਂ ਇੱਕ ਵਾਰੀ ਸਕਰੀਨ 'ਤੇ ਦੇਖ ਲਓ, ਫਿਰ ਆਪਾਂ ਇਲਾਕਿਆਂ ਦੀ ਗੱਲ ਕਰਨੀ ਆ। ਜਿਵੇਂ ਕਿ ਤੁਹਾਨੂੰ ਇਹਦੇ ਵਿੱਚ ਜ਼ਿਲ੍ਹੇ ਦੇਖ ਹੀ ਰਹੇ ਨੇ, ਮੋਗਾ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਮਾਨਸਾ, ਸੰਗਰੂਰ ਅਤੇ ਲੁਧਿਆਣਾ ਅਤੇ ਜਿਹੜਾ ਫਿਰੋਜ਼ਪੁਰ, ਇਹ ਤਾਂ ਤੁਹਾਨੂੰ ਦਿਖ ਹੀ ਰਹੇ ਨੇ। ਥੋੜ੍ਹਾ ਜਿਹਾ ਪਟਿਆਲੇ ਦਾ ਹਿੱਸਾ ਗਾ ਅਤੇ ਫਤਿਹਗੜ੍ਹ ਸਾਹਿਬ ਦਾ ਥੋੜ੍ਹਾ ਜਿਹਾ ਹਿੱਸਾ ਗਾ। ਅਤੇ ਨਕਸ਼ੇ 'ਤੇ ਇੱਕ ਵਾਰੀ ਦੇਖ ਲਓ, ਧਿਆਨ ਨਾਲ ਸਮਝ ਲਓ ਇਹ ਚੀਜ਼ ਨੂੰ। ਲੁਧਿਆਣੇ ਦਾ ਜਿਹੜਾ ਕਿ ਇੱਕ ਹਿੱਸਾ ਗਾ, ਆਪਾਂ ਕਹਿ ਦਾਂਗੇ ਪੂਰਬ ਵਾਲਾ ਪਾਸਾ ਗਾ, ਪੂਰਬ ਵਾਲਾ, ਉਹਦੇ ਵਿੱਚੋਂ ਥੋੜ੍ਹਾ ਜਿਹਾ ਇਲਾਕਾ ਨਹੀਂ ਬੋਲਦਾ ਮਾਲਵਈ ਬੋਲੀ ਹੈ ਜਿਹੜੀ।
ਅਤੇ ਜੇ ਗੱਲ ਕਰੀਏ ਅਸੀਂ ਇੱਥੇ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਦਾ ਵੀ ਥੋੜ੍ਹਾ ਜਿਹਾ ਹਿੱਸਾ ਹੋਰ ਬੋਲੀ ਨਾਲ ਜੁੜ ਜਾਂਦਾ ਜਾ ਕੇ, ਆਪਾਂ ਉਹਦੇ ਬਾਰੇ ਫੇਰ ਗੱਲ ਕਰਾਂਗੇ। ਜ਼ਿਆਦਾਤਰ ਆਪਣੇ ਮਲਵਈ ਬੋਲੀ ਬੋਲੀ ਜਾਂਦੀ ਹੈ, ਪਰ ਸੰਗਰੂਰ ਦੇ ਵਿੱਚ ਥੋੜ੍ਹੀ ਜਿਹੀ ਮਿਲਾਵਟ ਵੀ ਹੋ ਜਾਂਦੀ ਹੈ ਬੋਲੀ ਦੀ। ਅਤੇ ਜੇ ਗੱਲ ਕਰੀਏ ਅਸੀਂ ਪਟਿਆਲੇ ਦੀ ਤਾਂ ਪਟਿਆਲੇ ਦੇ ਵਿੱਚ ਸਾਡੇ ਕੋਲੇ ਪੱਛਮ ਵਾਲਾ ਪਾਸਾ ਜਿਹੜਾ ਇੱਧਰਲਾ ਅਤੇ ਫਤਿਹਗੜ੍ਹ ਸਾਹਿਬ ਦਾ ਵੀ ਥੋੜ੍ਹਾ ਜਿਹਾ ਹਿੱਸਾ ਹੈ ਨਾ, ਆਹ ਚੱਕਰ ਲਾਇਆ ਹੋਇਆ ਜਿਹੜਾ ਤੋਤੇ ਰੰਗੇ ਰੰਗ ਨਾਲ ਹੈ ਨਾ, ਇਹ 'ਤੇ ਦੇਖ ਲਓ ਤੁਸੀਂ। ਅਤੇ ਇਹ ਥੋੜ੍ਹੇ ਥੋੜ੍ਹੇ ਹਿੱਸੇ ਇੱਥੇ ਮਲਵਈ ਬੋਲੀ ਬੋਲੀ ਜਾਂਦੀ। ਜਿਹੜੇ ਵਿਚਕਾਰ ਆ ਗਏ ਸਾਰੇ ਮੋਗਾ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡੇ ਵਾਲੇ, ਬਰਨਾਲੇ ਵਾਲੇ, ਮਾਨਸੇ ਵਾਲੇ, ਤਕਰੀਬਨ ਸਾਰੇ ਆ ਜਾਂਦੇ ਇਹਦੇ ਵਿੱਚ। ਅਤੇ ਲੁਧਿਆਣੇ ਵਾਲਾ ਆਪਾਂ ਹਿੱਸਾ ਦੱਸ ਹੀ ਦਿੱਤਾ ਥੋੜ੍ਹਾ ਜਿਹਾ ਹੈ ਨਾ। ਇਹ ਇਹ ਸਾਰੇ ਇੱਕ ਵਾਰੀ ਤੁਸੀਂ ਧਿਆਨ 'ਚ ਰੱਖਣੇ। ਜੇ ਨਕਸ਼ਾ ਤੁਹਾਡੇ ਦਿਮਾਗ ਦੇ ਵਿੱਚ ਫਿੱਟ ਹੋ ਗਿਆ ਇੱਕ ਵਾਰੀ ਤਾਂ ਕਦੇ ਜ਼ਿੰਦਗੀ 'ਚ ਨਹੀਂ ਭੁੱਲੋਗੇ, ਕਿਉਂਕਿ ਜਿਹੜੇ ਤਾਂ ਮਾਲਵੇ ਨਾਲ ਜੁੜੇ ਹੋਏ ਉਹਨਾਂ ਨੂੰ ਤਾਂ ਪਤਾ ਤਕਰੀਬਨ ਹੁਣ, ਜਿਹੜੇ ਮਾਝੇ, ਦੁਆਬੇ, ਪੁਆਧ ਦੇ ਇਲਾਕੇ ਵਾਲੇ ਆ ਉਹਨਾਂ ਨੂੰ ਦਿੱਕਤ ਆ ਜਾਂਦੀ ਆ। ਪਰ ਇਹਨੂੰ ਨਕਸ਼ੇ ਦੇ ਰਾਹੀਂ ਯਾਦ ਰੱਖਣਾ। ਇੱਕ ਵਾਰੀ ਨਕਸ਼ਾ ਤੁਹਾਡੇ ਦਿਮਾਗ ਦੇ ਵਿੱਚ ਬਣ ਗਿਆ ਅਤੇ ਕਦੇ ਵੀ ਇਮਤਿਹਾਨ ਦੇ ਵਿੱਚ ਗਲਤੀ ਨਹੀਂ ਕਰਕੇ ਆਵੋਗੇ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮਾਲਵੇ ਨਾਲ ਜੁੜੇ ਹੋਏ ਕਿਹੜੇ ਕਿਹੜੇ ਜ਼ਿਲ੍ਹੇ ਨੇ ਅਤੇ ਉਹ ਜ਼ਿਲ੍ਹਿਆਂ ਦੇ ਵਿੱਚ ਕਿਹੜੇ ਹਿੱਸੇ ਦੇ ਵਿੱਚ ਕਿੰਨੀ ਕਿੰਨੀ ਕੁ ਬੋਲੀ ਜਿਹੜੀ ਬੋਲੀ ਬੋਲੀ ਜਾਂਦੀ ਹੈ। ਇਹ ਚੀਜ਼ ਨੂੰ ਧਿਆਨ 'ਚ ਰੱਖ ਲਓ ਇੱਕ ਵਾਰੀ। ਚਲੋ ਖੈਰ, ਇੰਨਾ ਕੁ ਤੁਸੀਂ ਰੱਖਣਾ ਆਪਣੇ ਧਿਆਨ ਦੇ ਵਿੱਚ। ਜਿਵੇਂ ਆ ਬਠਿੰਡੇ ਵਾਲੇ ਹੇਠਾਂ ਆਹ ਦੇਖ ਲਓ ਪੂਰਾ ਚੱਕਰ ਹੈ ਨਾ। ਅਤੇ ਬਾਕੀ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਮਾਲਵੇ ਦੇ ਨਾਲ ਜੁੜੇ ਹੋਏ, ਜਿਹੜੇ ਜਿਹੜੇ ਜ਼ਿਲ੍ਹੇ ਦੇ ਨਾਲ ਮੈਂਬਰ ਹੈਗੇ ਨੇ ਆਪਣੇ ਚੈਨਲ 'ਤੇ, ਜੇ ਹੋ ਸਕੇ ਤਾਂ ਜ਼ਰੂਰ ਟਿੱਪਣੀ ਦੇ ਰੂਪ ਦੇ ਵਿੱਚ ਦੱਸਿਓ ਹੇਠਾਂ ਕਿ ਹਾਂਜੀ ਮਾਲਵੇ ਦੇ ਵਿੱਚੋਂ ਅਸੀਂ ਬਠਿੰਡੇ ਤੋਂ, ਅਸੀਂ ਫਰੀਦਕੋਟ ਤੋਂ ਹਾਂ। ਫਾਜ਼ਿਲਕਾ ਤੋਂ ਕਾਫੀ ਮੈਂਬਰ ਆਪਣੇ ਨਾਲ ਜੁੜੇ ਹੋਏ ਨੇ ਪਹਿਲਾਂ ਹੀ, ਬਠਿੰਡੇ ਤੋਂ ਵੀ ਹੈਗੇ ਨੇ। ਅਤੇ ਚਲੋ ਖੈਰ, ਆਪਾਂ ਅੱਗੇ ਚੱਲਦੇ ਹੁਣ। ਜਿਹੜੀ ਗੱਲ ਜ਼ਰੂਰੀ ਆਪਣੇ ਲਈ ਉਹੀ ਇਲਾਕੇ ਦਿੱਤੇ ਆ। ਦੇਖੋ ਆਪਾਂ ਨਕਸ਼ੇ ਦੇ ਵਿੱਚ ਦੇਖ ਹੀ ਲਿਆ ਤਕਰੀਬਨ ਬਠਿੰਡਾ, ਸੰਗਰੂਰ, ਫਰੀਦਕੋਟ, ਮੁਕਤਸਰ, ਮੋਗਾ, ਲੁਧਿਆਣਾ ਅਤੇ ਫਿਰੋਜ਼ਪੁਰ ਦਾ ਕੁਝ ਹਿੱਸਾ ਆ, ਜਿਹੜੀ ਹੱਦ ਆ, ਹੱਦ ਤੋਂ ਇੱਧਰਲਾ ਹੈ ਨਾ, ਉਹ ਉਹ ਜ਼ਰੂਰ ਧਿਆਨ 'ਚ ਰੱਖਣਾ। ਆਪਾਂ ਕੱਲ੍ਹ ਗੱਲ ਕੀਤੀ ਸੀ। ਅਤੇ ਆਹ ਦੇਖੋ ਫਿਰੋਜ਼ਪੁਰ ਦੀ, ਫਿਰੋਜ਼ਪੁਰ ਦਾ ਥੋੜ੍ਹਾ ਜਿਹਾ ਹਿੱਸਾ ਉੱਧਰ ਤਰਨ ਤਾਰਨ ਨਾਲ ਲੱਗ ਜਾਂਦਾ ਗਾ ਅਤੇ ਬਾਕੀ ਇੱਧਰ ਸਾਡੇ ਮਾਲਵੇ ਦੇ ਵਿੱਚ ਆ ਜਾਂਦਾ ਗਾ। ਇਹ ਦੋਨੇ ਦੇ ਵਿੱਚ ਯਾਦ ਰੱਖਣਾ, ਦੋਵਾਂ ਦੇ ਵਿੱਚ ਯਾਦ ਰੱਖਣਾ ਫਿਰੋਜ਼ਪੁਰ ਨੂੰ। ਵੈਸੇ ਜ਼ਿਆਦਾਤਰ ਮਾਲਵੇ ਦੇ ਵਿੱਚ ਗਿਣਿਆ ਜਾਂਦਾ ਫਿਰੋਜ਼ਪੁਰ, ਬਸ ਮਾਲਵੇ 'ਚ ਹੀ ਗਿਣਿਆ ਜਾਂਦਾ ਫਿਰੋਜ਼ਪੁਰ ਤਕਰੀਬਨ। ਪਟਿਆਲੇ ਜ਼ਿਲ੍ਹੇ ਦੀ ਆਪਾਂ ਗੱਲ ਕਰ ਹੀ ਚੁੱਕੇ ਹਾਂ, ਠੀਕ ਹੈ ਜੀ। ਅਤੇ ਫਾਜ਼ਿਲਕਾ ਵਾਲੇ ਤਾਂ ਜ਼ਰੂਰ ਅਤੇ ਇਹ ਆਪਣੇ ਚੈਨਲ 'ਤੇ ਜੁੜੇ ਹੋਏ ਆ, ਇਹ ਵੀ ਦੱਸ ਸਕਦੇ ਨੇ ਕਮੈਂਟ ਦੇ ਰੂਪ ਦੇ ਵਿੱਚ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਅਸੀਂ ਤਕਰੀਬਨ ਆਪਾਂ ਦੱਸ ਹੀ ਚੁੱਕੇ ਹਾਂ। ਅਤੇ ਇੱਕ ਗੱਲ ਜ਼ਰੂਰ ਆ ਕਿ ਮਾਲਵਾ ਨਾ ਕਾਫੀ ਵੱਡਾ ਇਲਾਕਾ ਹੋਣ ਕਰਕੇ ਇਹਦੀਆਂ ਕੁਝ ਲਘੂ ਬੋਲੀਆਂ ਵੀ ਨੇ। ਉਪ ਦੇਖੋ ਮਾਲਵਾ ਇਹ ਜਿਹੜਾ ਪਹਿਲਾਂ ਨਹੀਂ ਪਹਿਲਾਂ ਹੀ ਉਪ ਬੋਲੀ ਆ ਇਹ ਲੋਕਾਂ ਦੇ ਬੋਲਣ ਚਾਲਣ ਦੇ ਵਿੱਚ ਹੈ ਨਾ, ਅਤੇ ਪਰ ਅੱਗੇ ਵੀ ਲਘੂ ਬੋਲੀਆਂ ਨੇ, ਇਹ ਜ਼ਰੂਰ ਲਿਖ ਕੇ ਰੱਖ ਲਿਓ, ਆਮ ਕਿਤਾਬ ਦੇ ਵਿੱਚ ਤੁਹਾਨੂੰ ਨਹੀਂ ਮਿਲੇਗਾ ਇਹ। ਜਿਹੜਾ ਬਠਿੰਡੇ ਤੋਂ ਉਤਲਾ ਪਾਸਾ ਹੈਗਾ ਬਠਿੰਡੇ ਤੋਂ, ਤਾਂ ਉੱਥੋਂ ਦੀ ਜਿਹੜੀ ਬੋਲੀ ਆ ਉਹਨੂੰ ਉਤਾੜ ਕਿਹਾ ਜਾਂਦਾ, ਉਤਾੜ।
ਬਠਿੰਡੇ ਤੋਂ ਉੱਪਰਲੇ ਹਿੱਸੇ ਦੀ ਬੋਲੀ ਨੂੰ ਉਤਾੜ ਕਿਹਾ ਜਾਂਦਾ, ਲਿਖ ਕੇ ਰੱਖ ਲਓ। ਅਤੇ ਫਰੀਦਕੋਟ ਤੋਂ ਹੇਠਲੇ ਪਾਸੇ ਦੀ ਬੋਲੀ ਨੂੰ ਹਠਾੜ ਕਿਹਾ ਜਾਂਦਾ। ਉਤਾੜ ਅਤੇ ਹਠਾੜ, ਇਹ ਦੋਵੇਂ ਲਿਖ ਕੇ ਰੱਖ ਲਓ, ਇਹ ਇਮਤਿਹਾਨ ਦੇ ਵਿੱਚ ਪੱਖ ਤੋਂ ਵੀ ਜ਼ਰੂਰੀ ਹੈ ਅਤੇ ਆਮ ਕਿਤਾਬਾਂ ਦੇ ਵਿੱਚ ਹੋ ਸਕਦਾ ਨਾ ਮਿਲੇ ਤੁਹਾਨੂੰ। ਅਤੇ ਹੁਣ ਜਿਹੜੀ ਅਗਲੀ ਗੱਲ ਜ਼ਰੂਰੀ ਆਪਣੇ ਲਈ, ਇਹਦੀਆਂ ਵਿਸ਼ੇਸ਼ਤਾਵਾਂ ਨੇ। ਵੀਡੀਓ ਲੰਬੀ ਚਲੀ ਜਾਂਦੀ ਹੈ, ਪਰ ਜ਼ਰੂਰ ਇਹਨੂੰ ਧਿਆਨ ਨਾਲ ਦੇਖਿਆ ਕਰੋ। ਜੇ ਸੁਰ ਦੀ ਗੱਲ ਕਰੀਏ, ਜਿਵੇਂ ਕੱਲ੍ਹ ਮਾਝੇ ਦੇ ਵਿੱਚ ਕੀਤੀ ਸੀ, ਨਾਦੀ ਮਹਾਂਪ੍ਰਾਣ ਧੁਨੀਆਂ ਬਾਰੇ ਆਪਾਂ ਦੱਸਿਆ ਕੱਲ੍ਹ, ਉਹ ਜ਼ਰੂਰ ਸਮਝ ਲਿਓ, ਉਹਦੇ ਵਿੱਚ ਦੇਖ ਲਿਓ ਜੇ ਨਹੀਂ ਪਤਾ ਲੱਗ ਰਿਹਾ ਤਾਂ। ਨਾਦੀ ਮਹਾਂਪ੍ਰਾਣ ਧੁਨੀਆਂ ਦੀ ਬਜਾਏ ਸੁਰ ਉਚਾਰੀ ਜਾਂਦੀ ਹੈ, ਪਰ ਜਿਹੜੀ ਮਲਵਈ ਦੇ ਵਿੱਚ ਆ ਮਾਝੇ ਦੇ ਮੁਕਾਬਲੇ ਥੋੜ੍ਹੀ ਜਿਹੀ ਘੱਟ ਕਹਿ ਸਕਦੇ ਹਾਂ ਆਪਾਂ, ਪਰ ਹੈ ਜ਼ਰੂਰ ਸੁਰ, ਇਹ ਵੀ ਧਿਆਨ 'ਚ ਰੱਖਣੀ ਆ। ਹਾਹਾ ਗਾ ਜਿਹੜਾ ਮਾਲਵੇ ਦੇ ਵਿੱਚ ਵਿਅੰਜਨ ਰੂਪ ਦੇ ਵਿੱਚ ਕਾਇਮ ਰਹਿੰਦਾ ਗਾ, ਆਪਣੇ ਵਿਅੰਜਨ ਰੂਪ ਦੇ ਵਿੱਚ ਮਾਲਵੇ ਦੇ ਵਿੱਚ ਹਾਹਾ ਕਾਇਮ ਰਹਿੰਦਾ ਗਾ। ਅਤੇ ਕੱਲ੍ਹ ਆਪਾਂ ਮਾਝੀ ਬਾਰੇ ਇਹਨਾਂ ਨੂੰ ਤੁਸੀਂ ਤੁਲਨਾ ਕਰਕੇ ਰੱਖ ਦੇਖ ਸਕਦੇ ਹੋ, ਤੁਲਨਾ ਜ਼ਰੂਰ ਕਰ ਲੈਣੀ ਆਪਣੇ ਕੋਲੇ ਰੱਖ, ਇੱਕ ਲਿਖ ਲਿਓ ਨਾ ਇੱਕ ਸਫੇ ਦੇ ਉੱਪਰ ਲਿਖ ਕੇ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਅਸੀਂ ਮਲਵਈ ਦੇ ਵਿੱਚ ਆਪਣੇ ਕੋਲੇ ਨਾਸਕੀ ਵਿਅੰਜਨ ਤਿੰਨ ਹੀ ਨੇ, ਤਿੰਨ ਹੀ ਨੇ। ਕੱਲ੍ਹ ਆਪਾਂ ਗੱਲ ਕੀਤੀ ਸੀ ਮਾਝੇ ਦੇ ਵਿੱਚ ਪੰਜ ਨੇ ਅਤੇ ਮਾਲਵੇ ਦੇ ਵਿੱਚ ਸਾਡੇ ਕੋਲ ਤਿੰਨ ਨਾਸਕੀ ਵਿਅੰਜਨ ਨੇ। ਦੋ ਜਿਹੜੇ ਨਹੀਂ ਹੈਗੇ ਉਹ ਕਮੈਂਟ ਕਰਕੇ ਤੁਸੀਂ ਦੱਸਣੇ ਆ ਵੀ ਕਿਹੜੇ ਨਹੀਂ ਹੈਗੇ। ਫਾਰਸੀ ਧੁਨੀਆਂ ਨੇ ਜਿਹੜੀਆਂ ਪੈਰ ਬਿੰਦੀ ਵਾਲੇ ਅੱਖਰ ਆ ਜਾਂਦੇ ਨੇ ਤਕਰੀਬਨ, ਅਤੇ ਜਿਹੜਾ ਕਿ ਇਹਦਾ ਵਖਰੇਵਾਂ ਗਾ ਸਾਡੇ ਜਿਹੜੇ ਬੁਲਾਰੇ ਨੇ ਮਾਲਵੇ ਵਾਲੇ, ਇਹਨਾਂ ਦੇ ਵਿੱਚ ਇੰਨਾ ਖਾਸ ਨਹੀਂ ਹੈਗਾ, ਇਹਦਾ ਮਤਲਬ ਨਹੀਂ ਉਹਨੂੰ ਉਨੀ ਸਾਰਥਕਤਾ ਨਹੀਂ ਕਹਿ ਸਕਦੇ ਆਪਾਂ ਮਾਲਵੇ ਦੇ ਵਿੱਚ। ਚਲੋ ਇਹ ਇਹ ਗੱਲਾਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ। ਉਲਟ ਜੀਭੀ ਧੁਨੀਆਂ ਦੀ ਕੱਲ੍ਹ ਵੀ ਗੱਲ ਕੀਤੀ ਸੀ ਮਾਝੇ ਦੇ ਵਿੱਚ ਤਾਂ, ਪਰ ਜਿਹੜੀ ਮਾਲਵੇ ਦੇ ਵਿੱਚ ਆ ਤਾਂ ਇੱਥੇ ਸਾਡਾ ਜਿਹੜਾ ਰੁਝਾਨ ਆ ਬੋਲਣ ਦਾ ਮਾਲਵੇ ਵਾਲਿਆਂ ਦਾ, ਇਹ ਥੋੜ੍ਹਾ ਜ਼ਿਆਦਾ ਆ। ਉਹ ਕਿਵੇਂ ਆ? ਅਸੀਂ ਤੋਰ ਨੂੰ ਕਹਿੰਦੇ ਹਾਂ ਟੋਰ ਕਹਿੰਦੇ ਹਾਂ, ਹੈ ਨਾ, ਠੀਕ ਆ। ਹੇਠਾਂ ਨੂੰ ਕਹਿੰਦੇ ਹਾਂ ਕਿ ਢਾਹਾਂ, ਹੋਰ ਵੀ ਕਈ ਸ਼ਬਦ ਨੇ। ਅਤੇ ਜਿਹੜੇ ਮਤਲਬ ਟੈਂਕਾ, ਠੱਠਾ, ਡੱਡਾ, ਢੱਡੇ ਵਾਲੇ, ਇਹ ਜਿਹੜੇ ਸ਼ਬਦ ਇਹਨਾਂ ਨਾਲ ਸ਼ੁਰੂ ਹੁੰਦੇ ਨੇ, ਇਹ ਅਸੀਂ ਜ਼ਿਆਦਾ ਬੋਲਦੇ ਹਾਂ ਮਾਲਵੇ ਵਾਲੇ, ਠੀਕ ਹੈ ਨਾ। ਇਹ ਚੀਜ਼ ਨੂੰ ਧਿਆਨ 'ਚ ਰੱਖਣਾ ਕਿ ਉਲਟ ਜੀਭੀ ਧੁਨੀਆਂ ਵੱਲ ਜ਼ਿਆਦਾ ਝੁਕਾਅ ਆ ਮਾਲਵੇ ਵਾਲਿਆਂ ਦਾ ਉਲਟ ਜੀਭੀ ਧੁਨੀਆਂ ਵੱਲ। ਸਵਰਲੋਪ ਆ ਜਿਹੜਾ ਇਹ ਮਾਲਵੇ ਦੇ ਵਿੱਚ ਕਾਫੀ ਆ। ਅਤੇ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਅਨਾਜ ਨੂੰ ਨਾਜ ਕਹਿਣਾ, ਅਖੰਡ ਨੂੰ ਤਾਂ ਤਕਰੀਬਨ ਪਿੰਡਾਂ 'ਚ ਰਹਿਣ ਵਾਲਿਆਂ ਨੂੰ ਪਤਾ ਹੀ ਆ ਕਿ ਉਹ ਕਹਿੰਦੇ ਭਾਈ ਉਹਨਾਂ ਦੇ ਖੰਡ ਪਾਠ ਕਰਾਇਆ ਹੋਇਆ, ਖੰਡ ਪਾਠ ਸਿੱਧਾ ਹੀ ਖੰਡ ਕਹਿੰਦੇ ਹਾਂ ਅਸੀਂ, ਹੈ ਨਾ। ਅਤੇ ਅਖੰਡ ਨੂੰ, ਅਦਾਲਤਾਂ ਨੂੰ ਅਦਾਲਤਾਂ, ਆਨੰਦ ਨੂੰ ਨੰਦ, ਆਨੰਦ ਕਾਰਜ ਹੋ ਗਏ ਭਾਈ ਉਹਦੇ ਆਨੰਦ ਕਾਰਜ, ਹੈ ਨਾ, ਹੈ। ਲਾਜ ਨੂੰ ਲਾਜ। ਅਤੇ ਇਹ ਕਈ ਨੇ, ਜਿਵੇਂ ਕੇਰਾਂ ਸ਼ਬਦ ਆ ਸਾਡਾ ਮਾਲਵੇ ਵਾਲਿਆਂ ਦਾ ਕੇਰਾਂ, ਇਹ ਇਹ ਦੇਖੋ ਇਹ ਵੀ ਸਵਰ ਅਲੋਪ ਦੀ ਇੱਕ ਨਿਸ਼ਾਨੀ ਆ, ਠੀਕ ਆ। ਇੱਕ ਵੇਰਾਂ ਤੋਂ ਲੈ ਕੇ ਇੱਕ ਵੇਰਾਂ ਸਭ ਤੋਂ ਕੇਰਾਂ ਬਣਾ ਦਿੱਤਾ ਸੀ ਕੇਰਾਂ।
ਅਤੇ ਜਿਹੜਾ ਹੁਣ ਅਗਲਾ ਗਾ, ਇਹਦੇ ਵਿੱਚ ਜਿਹੜੀ ਉਚਾਰਨ ਦੇ ਵਿੱਚ ਉਲਝ ਉਲਝਣ ਕਹਿ ਲਓ ਜਾਂ ਕਹਿ ਲਓ ਇੱਕ ਦੂਜੇ ਦੀ ਜਗ੍ਹਾ 'ਤੇ ਵਰਤ ਜਾਂਦੇ ਹਾਂ ਅਸੀਂ, ਸੁਤੇ ਸੁਭਾਅ ਬੋਲਦੇ। ਮੈਂ ਜਦੋਂ ਕਈ ਵਾਰੀ ਬੋਲਦੇ ਬੋਲਦੇ ਮੇਰੀ ਖੁਦ ਦੀ ਆਪਣੀ ਵੀ ਦੱਸਾਂ ਤਾਂ ਮੈਂ ਤਕਰੀਬਨ ਮਾਲਵੇ ਦੇ ਵਿੱਚ ਜਿੰਨੇ ਵੀ ਜੁੜੇ ਹੋਏ ਆ ਇਹ ਚੀਜ਼ ਨਾਲ, ਉਹਨਾਂ ਦੇ ਵਿੱਚ ਇਹਦੀ ਕਮੀ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਇਹ ਭੂਗੋਲਿਕ ਕਾਰਨ ਆ ਮਾਲਵੇ ਵਾਲਿਆਂ ਦਾ ਕਿ ਅਸੀਂ ਇਹ ਜਿਹੜੇ ਉਚਾਰਨ ਆ ਸੱਸਾ ਅਤੇ ਪੈਰ ਬਿੰਦੀ ਵਾਲਾ ਅਤੇ ਜਲੇਬੀ ਛੱਛਾ ਜਿਹੜਾ, ਇਹਨਾਂ ਦਾ ਉਚਾਰਨ ਅਸੀਂ ਇੱਕ ਦੂਜੀ ਜਗ੍ਹਾ 'ਤੇ ਕਰ ਜਾਂਦੇ ਹਾਂ। ਜਦੋਂ ਤਾਂ ਪੂਰੇ ਧਿਆਨ ਨਾਲ ਸਮਝ ਕੇ ਉਚਾਰਨ ਕਰਨਾ, ਫਿਰ ਤਾਂ ਸ਼ਾਇਦ ਗਲਤੀ ਨਾ ਹੋਵੇ, ਨਹੀਂ ਅਸੀਂ ਇੱਕ ਦੂਜੇ ਦੀ ਜਗ੍ਹਾ 'ਤੇ ਇਹਨੂੰ ਵਰਤ ਜਾਂਦੇ ਹਾਂ। ਅਤੇ ਜਿਵੇਂ ਕਿ ਲਿਖਿਆ ਵੀ ਦੇਖ ਰਹੇ ਹੋਵੋਗੇ ਸਕਰੀਨ ਦੇ ਉੱਪਰ, ਮੈਂ ਜਦੋਂ ਬੋਲਦਾ ਕਈ ਵਾਰੀ ਪਹਿਲਾਂ ਵੀ ਦੇਖਿਆ, ਮੈਂ ਖੁਦ ਆਪਣੇ ਆਪ ਨੂੰ ਵੀ ਪਤਾ ਲੱਗ ਜਾਂਦਾ ਹੈਗਾ। ਅਤੇ ਇਹ ਜ਼ਰੂਰ ਕਮੀ ਹੈਗੀ ਆ, ਕਮੀ ਨਹੀਂ ਕਹਾਂਗੇ, ਇਹਨਾਂ ਦੀ ਇੱਕ ਵਿਲੱਖਣਤਾ ਹੈਗੀ ਹੈ, ਮਾਲਵੇ ਵਾਲਿਆਂ ਦੀ ਵਿਲੱਖਣਤਾ ਹੈਗੀ ਇਹ। ਅਤੇ ਠੀਕ ਹੈ ਨਾ, ਇਹ ਪਹਿਚਾਣ ਵੀ ਹੋ ਜਾਂਦੀ ਹੈ ਕਈ ਵਾਰੀ ਸਾਡੇ ਉਚਾਰਨ ਦੇ ਢੰਗ ਤੋਂ। ਜਿਹੜਾ ਅਗਲਾ ਪਾਰਖੂ ਬੰਦਾ ਉਹ ਕਹਿੰਦਾ ਮਾਲਵੇ ਵਾਲੇ ਹੋ ਤੁਸੀਂ, ਇੱਥੋਂ ਪਤਾ ਲੱਗ ਜਾਂਦਾ ਇਹ ਗੱਲਾਂ ਦਾ, ਹੈ ਨਾ। ਸਰਦੀ ਸ਼ਰਦੀ, ਸੜਕ ਸੜਕ 'ਤੇ ਛੜੱਪੇ, ਉਹ ਉਹ ਮਾਰਦਾ ਮਾਰਦਾ ਹੈ ਨਾ ਅੱਗੇ ਲੰਘ ਗਿਆ ਉਹ। ਅਤੇ ਇਹ ਇਹ ਕਈ ਗੱਲਾਂ ਨੇ ਇਹਦੇ ਵਿੱਚ, ਸਾਈਕਲ ਸਾਈਕਲ ਹੈ ਨਾ, ਇਹ ਗੱਲਾਂ ਹੋਰ ਵੀ ਕਾਫੀ ਨੇ। ਇਹ ਚੀਜ਼ ਧਿਆਨ 'ਚ ਰੱਖਣੀ ਆ ਕਿ ਤਿੰਨਾਂ ਜਿਹੜੇ ਸੱਸੇ ਨੇ, ਪੈਰ ਬਿੰਦੀ ਵਾਲਾ ਅਤੇ ਆਮ ਸਧਾਰਨ ਸੱਸਾ ਜਿਹੜਾ ਸਾਡਾ, ਅਤੇ ਇਹਨਾਂ ਦੇ ਵਿੱਚ ਜਿਹੜੀ ਫੇਰ ਬਦਲ ਆ ਮਾਲਵੇ ਵਾਲਿਆਂ ਦੀ, ਇਹ ਇੱਕ ਵਿਲੱਖਣਤਾ ਹੈਗੀ, ਠੀਕ ਹੈ ਨਾ। ਅਤੇ ਜੇ ਅਸੀਂ ਗੱਲ ਕਰੀਏ ਨਾਸਿਕਤਾ ਦੀ, ਤਾਂ ਜਿਹੜੀ ਕਿ ਸਭ ਤੋਂ ਜ਼ਿਆਦਾ ਮਾਲਵੇ ਦੇ ਵਿੱਚ ਮਿਲਦੀ ਆ, ਅਸੀਂ ਧੱਕੇ ਨਾਲ ਬਿੰਦੀ ਲਾ ਦਿੰਦੇ ਹਾਂ। ਹੋਰ ਵੀ ਕਈ ਗੱਲਾਂ ਨੇ, ਚਲੋ ਖੈਰ ਆਪਾਂ ਪਹਿਲਾਂ ਸਮਝ ਲਈਏ ਜਿਹੜੀ ਕਿ ਵਾਂਝ ਔਰਤ, ਵਾਂਝ, ਜਿਹੜਾ ਵਾਂਝ ਸ਼ਬਦ ਹੈ ਨਾ, ਵਾਂਝ, ਇਹ ਵੀ ਮਲਵਈ ਕਰਨਾ, ਮਲਵਈ ਕਰਨ ਦਾ ਹੀ ਇੱਕ ਰੂਪ ਹੈ ਜੇ ਵਰਤਿਆ ਜਾਂਦਾ ਅੱਜ ਕੱਲ੍ਹ ਇਹ ਵਾਂਝ, ਅਤੇ ਮਾਲਵੇ ਦੀ ਦੇਣ ਕਹਿ ਲਓ ਇਹ, ਠੀਕ ਹੈ ਨਾ। ਨਾਸਿਕਤਾ ਦੇ ਵਿੱਚ ਅਸੀਂ ਵਾਵੇ ਨੂੰ ਮੰਮਾ ਜ਼ਿਆਦਾਤਰ ਉਚਾਰਨ ਕਰ ਜਾਂਦੇ ਹਾਂ, ਜਿਵੇਂ ਤੀਵੀਂ ਨੂੰ ਤੀਵੀਂ ਲਿਖਿਆ ਮਿਲਦਾ ਮਿਲਦਾ ਕੀ ਬੋਲਣ ਦੇ ਵਿੱਚ ਵੀ ਅਕਸਰ ਹੀ ਪਿੰਡਾਂ ਦੇ ਵਿੱਚ ਤੀਵੀਂ ਕਿਹਾ ਜਾਂਦਾ। ਇਵੇਂ ਨੂੰ ਇਵੇਂ, ਕਿਵੇਂ ਨੂੰ ਕਿਵੇਂ, ਜਾਵਾਂਗਾ ਨੂੰ ਜਾਵਾਂਗਾ, ਖਾਵਾਂਗਾ, ਮੰਮਾ ਮਤਲਬ ਵਾਵੇ ਦੀ ਜਗ੍ਹਾ 'ਤੇ ਮੰਮੇ ਦਾ ਉਚਾਰਨ ਕਰ ਜਾਂਦੇ ਹਾਂ ਅਸੀਂ। ਅਤੇ ਅਗਲੀ ਗੱਲ ਹੈ ਜਿਹੜੀ ਅੰਤਮ ਐ, ਅੰਤ ਅੰਤ ਦੇ ਵਿੱਚ ਜਿਹੜਾ ਮਾਲਵੇ ਵਾਲੇ ਆ ਆਖਰੀ ਅੱਖਰ ਨੂੰ ਐ ਲਾਉਣ ਦੀ ਬਹੁਤ ਰੁਚੀ ਹੈ, ਜਿਵੇਂ ਕੀਤਾ, ਉਹ ਗਿਆ ਹੈ ਨਾ, ਆਖਿਆ। ਇਹ ਇਹ ਗੱਲ ਨੂੰ ਵੀ ਧਿਆਨ ਦੇ ਵਿੱਚ ਰੱਖ ਲਿਓ ਤੁਸੀਂ। ਹੋਰ ਕਈ ਗੱਲਾਂ ਨੇ ਇਹਦੇ ਵਿੱਚ, ਜਿਵੇਂ ਵਾਵੇ ਅਤੇ ਬੱਬੇ ਵਾਲੀ ਗੱਲ ਆ, ਵਾਵੇ ਅਤੇ ਬੱਬੇ ਵਾਲੀ ਹੈ ਨਾ, ਆਮ ਹੀ ਬੋਲਿਆ ਜਾਂਦਾ ਬੱਟਾ, ਬੀਰ, ਬੇ, ਵਾਹਿਗੁਰੂ, ਠੀਕ ਹੈ ਨਾ। ਇਹ ਇਹ ਜਿਹੜਾ ਬੱਬੇ ਵਾਵੇ ਦੀ ਜਗ੍ਹਾ 'ਤੇ ਬੱਬਾ ਵਰਤਿਆ ਜਾਂਦਾ। ਅਤੇ ਜੇ ਵਿਆਕਰਨਕ ਪੱਖ ਤੋਂ ਬਹੁਤ ਜ਼ਰੂਰੀ ਹੈ, ਮਲਵਈ ਦੇ ਵਿੱਚ ਸਭ ਤੋਂ ਵੱਖਰੀ ਗੱਲ ਹੈ, ਨਿਆਰਾਪਣਾ ਵਿਆਕਰਨ ਪੱਖ ਤੋਂ ਇਹਦੇ ਪੜਨਾਂਵ ਨੇ ਜਿਹੜੇ ਮਾਲਵੇ ਵਾਲਿਆਂ ਦੇ, ਜਿਵੇਂ ਕਿ ਤੂੰ ਦੀ ਥਾਂ 'ਤੇ ਹਾਂ ਬਈ ਤੈਂ ਕੀ ਕੀਤਾ ਬਈ ਤੈਂ, ਠੀਕ ਹੈ ਨਾ। ਜਾਂ ਤੂੰ ਦੀ ਜਗ੍ਹਾ 'ਤੇ ਤੈਂ ਹੋ ਗਿਆ, ਤੁਹਾਡਾ ਦੀ ਥਾਂ 'ਤੇ ਠੋਡਾ, ਥੋਡਾ ਅਤੇ ਸੋਡਾ, ਇਹ ਸ਼ਬਦ ਧਿਆਨ 'ਚ ਰੱਖ ਲੈਣੇ ਆ। ਹਾਂ ਵੀ ਤੁਹਾਡਾ ਮੁੰਡਾ ਕੱਲ੍ਹ ਸ਼ਰਾਰਤਾਂ ਕਰਦਾ ਸੀ, ਕੀ ਗੱਲ ਹੈ। ਤੁਹਾਨੂੰ ਦੀ ਥਾਂ 'ਤੇ ਥੋਨੂੰ, ਸੋਨੂੰ, ਤੁਹਾਨੂੰ ਕਿੰਨੀ ਵਾਰੀ ਸਮਝਾਈ ਇਹ ਗੱਲ, ਠੀਕ ਹੈ ਨਾ।
ਅਤੇ ਇਹ ਆਮ ਹੀ ਹੈ ਮਾਲਵਿਆਂ ਦੀ ਜਿਹੜੀ ਪੜਨਾਂਵ ਨੇ ਨਾ, ਇਹ ਵਿਲੱਖਣ ਨੇ ਸਾਰੀ ਵਿਆਕਰਨ ਦੇ ਵਿੱਚ। ਸਭ ਤੋਂ ਵਿਲੱਖਣਤਾ ਜਿਹੜੀ ਕਿ ਮੈਨੂੰ ਵੀ ਚੰਗੀ ਲੱਗਦੀ ਆ ਅਤੇ ਬਾਕੀ ਬੋਲੀਆਂ ਬੋਲਣ ਵਾਲਿਆਂ ਨੇ ਵੀ ਇਹਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ, ਉਹ ਆ ਆਪਣੇ ਨੂੰ ਆਪ ਦਾ, ਆਪ ਦਾ, ਆਪ ਦਾ ਸ਼ਬਦ ਹੈ ਜਾਂ ਜਾਂ ਇੱਕ ਆਪਾ ਸ਼ਬਦ। ਆਪਾ ਜਿਹੜਾ ਮਾਲਵੇ ਵਾਲਿਆਂ ਦਾ ਹੀ ਆ, ਮਤਲਬ ਕਹਿ ਸਕਦੇ ਹਾਂ ਕਿ ਉਹ ਬਹੁਤਾ ਵਰਤਦੇ ਨੇ। ਆਮ ਗੱਲ 'ਚ ਆਪਾਂ ਕਹਿ ਦਿੰਦੇ ਹਾਂ, ਜਿਵੇਂ ਮੈਂ ਵੀ ਕਈ ਵਾਰੀ ਸੁੱਤੇ ਸੁਭਾਅ ਜਦੋਂ ਬੋਲਦੇ ਹਾਂ ਅਸੀਂ, ਹਾਂ ਵੀ ਆਪਣੀ ਗੱਲ ਹੈ ਨਾ, ਆਪਾਂ ਐਵੇਂ ਕਰਾਂਗੇ, ਆਪਾਂ ਐਵੇਂ ਕਰਾਂਗੇ। ਉਹ ਇਕੱਲੇ ਨਹੀਂ ਕੰਮ ਕਰਦੇ, ਅੰਦਰੋਂ ਮਨ, ਮਤਲਬ ਮਨ ਤੋਂ ਹੀ ਗੱਲ ਆ, ਉਹ ਕਦੇ ਇਹ ਨਹੀਂ ਕਹਿਣਗੇ। ਜ਼ਿਆਦਾਤਰ ਇਹ ਮਾਲਵੇ ਵਾਲੇ ਟਿੱਪਣੀ ਕਰਕੇ ਦੱਸ ਸਕਦੇ ਨੇ ਹੇਠਾਂ, ਜਿਵੇਂ ਕਹਿੰਦੇ ਆ ਵੀ ਆਪਾਂ ਚਲੋ ਵੀ ਆਪਾਂ ਆਹ ਕੰਮ ਕਰਨਾ ਹੈ ਨਾ। ਅਤੇ ਆਪ ਦਾ, ਆਪ ਦਾ ਸ਼ਬਦ ਜਿਹੜਾ ਇਹ ਮਾਲਵੇ ਵਾਲਿਆਂ ਦਾ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਪੜਨਾਂਵ ਨੇ ਜਿਹੜੇ ਇਹਦੀ ਵਿਸ਼ੇਸ਼ਤਾ ਗੀ। ਸੰਬੰਧਕ ਦੀ ਗੱਲ ਕਰ ਲੈਂਦੇ ਹਾਂ ਫਿਰ, ਜਿਹੜਾ ਕਾ, ਕੇ, ਕੀ, ਇਹ ਸਿਰਫ ਮਾਲਵੇ ਵਾਲਿਆਂ ਕੋਲ ਹੀ ਆ ਤਕਰੀਬਨ। ਬਾਕੀ ਜਿਹੜੀਆਂ ਉਪਬੋਲੀਆਂ ਨੇ ਉਹਦੇ ਵਿੱਚੋਂ ਜਿਵੇਂ ਜੈਲੇ ਕਾ ਖੇਤ, ਜੀਤੂ ਕੇ ਮੁੰਡੇ, ਜੀਤ ਕੀ ਬੁੜੀ ਹੈ ਨਾ, ਫਲਾਨਿਆਂ ਕਾ, ਧਮਕਿਆਂ ਕਾ, ਜੋ ਵੀ ਆ। ਅਤੇ ਜਿਹੜਾ ਬੁੜੀ ਸ਼ਬਦ ਆ, ਇਹ ਸ਼ੁੱਧ ਮਾਲਵੇ ਦਾ, ਸ਼ੁੱਧ ਮਲਵਈ ਇਹ ਸ਼ਬਦ ਆ ਅਤੇ ਔਰਤਾਂ ਲਈ ਵਰਤਿਆ ਜਾਂਦਾ ਪਿੰਡਾਂ ਦੇ ਵਿੱਚ। ਅਸਲ ਦੇ ਵਿੱਚ ਇਹਨੂੰ ਵਰਤਣ ਦਾ ਲਹਿਜਾ ਤੁਹਾਡਾ ਕੀ ਆ, ਉਹ ਵੱਖਰੀ ਗੱਲ ਆ, ਲਹਿਜੇ ਨੂੰ ਦੇਖਣਾ ਪੈਂਦਾ। ਵੈਸੇ ਬੁੜੀ ਨਿਰਾਦਰ ਦਾ ਭਰਿਆ ਸ਼ਬਦ ਨਹੀਂ ਹੈਗਾ, ਬੁੜੀ ਸ਼ਬਦ ਮਾਲਵੇ ਦੀ ਦੇਣ ਆ, ਪਰ ਉਹਨੂੰ ਉਚਾਰਿਆ ਕਿਸ ਤਰੀਕੇ ਨਾਲ ਜਾ ਰਿਹਾ, ਉਹ ਚੀਜ਼ ਇਹਦੇ ਵਿੱਚ ਮਾਇਨੇ ਰੱਖਦੀ ਆ। ਕਿਰਿਆ ਦੀ ਗੱਲ ਕਰੀਏ ਤਾਂ ਕਿਰਿਆ ਜਿਹੜੇ ਰੂਪ ਨੇ, ਜਿਵੇਂ ਜਾਊਂ, ਖਾਊਂ, ਕਰੂੰ, ਠੀਕ ਆ, ਮੈਂ ਤਾਂ ਜਾਊਂਗਾ, ਮੈਂ ਤਾਂ ਖਾਊਂਗਾ, ਬਾਈ ਮੇਰੀ ਮਰਜ਼ੀ ਹੈ। ਅਤੇ ਇਹ ਇਹ ਬਾਕੀਆਂ ਨਾਲੋਂ ਵੱਖਰੇ ਨੇ, ਸਾਰਿਆਂ ਨਾਲੋਂ ਵੱਖਰੇ ਨੇ ਜਿਹੜੇ ਕਿ ਮਾਲਵੇ ਵਾਲਿਆਂ ਕੋਲੇ ਨੇ ਇਹ ਜਿਹੜੀ ਕਿਰਿਆ ਰੂਪ ਦੇ ਵਿੱਚ। ਅਤੇ ਤਕਰੀਬਨ ਇਹ ਕਾਫੀ ਹੋਰ ਵੀ ਗੱਲਾਂ ਹੋ ਸਕਦੀਆਂ ਨੇ ਜੇ ਕੁਝ ਰਹਿ ਗਿਆ ਹੋਇਆ ਕੁਝ ਨਾ ਕੁਝ ਵੱਖਰਾ। ਹਾਂ, ਜਿਵੇਂ ਇੱਕ ਮਾਲਵੇ ਦੇ ਵਿੱਚ ਇੱਕ ਇਹ ਗੱਲ ਵੀ ਆ ਕਿ ਜਿਵੇਂ ਸ਼ਬਦ ਆ ਨਾ ਮੈਂ ਕਿਹਾ, ਉਹਨੂੰ ਕਹਿੰਦੇ ਮਖਿਆ, ਮਖਿਆ, ਉਹ ਉਚਾਰਨ ਆ ਜਿਹੜਾ ਉਹ ਇਕੱਠਾ ਕਰ ਲੈਂਦੇ ਨੇ ਸ਼ਬਦ ਨੂੰ। ਮਖਿਆ ਵੀ ਚਲੋ ਆਪਾਂ ਚੱਲਦੇ ਹਾਂ ਮੇਲੇ 'ਤੇ ਹੈ ਨਾ, ਫਿਰ ਉੱਥੇ ਜਾ ਕੇ ਦੇਖਾਂਗੇ ਕਿਹੋ ਜਿਹਾ ਮਾਹੌਲ ਆ। ਮਖਿਆ ਇਹ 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 ਜ਼ਿਆਦਾਤਰ ਇਹ ਇੱਕ ਇਹ ਚੀਜ਼ ਵੀ ਧਿਆਨ 'ਚ ਰੱਖ ਲੈਣੀ ਆ। ਸੋਚਿਆ ਤਾਂ ਸੀਗਾ ਕਿ ਵੀਡੀਓ ਨੂੰ ਆਪਾਂ ਇੰਨੀ ਲੰਬੀ ਨਹੀਂ ਲੈ ਕੇ ਜਾਵਾਂਗੇ, ਚਲੋ ਖੈਰ ਫਿਰ ਵੀਡੀਓ ਉਨੀ ਲੰਮੀ ਚਲੀ ਗਈ। ਕੁਝ ਨਵਾਂ ਸਿੱਖਣ ਨੂੰ ਮਿਲਿਆ ਤਾਂ ਜ਼ਰੂਰ ਦੱਸਿਓ। ਅਤੇ ਇੱਕ ਗੱਲ ਦੇ ਵਿੱਚ ਧਿਆਨ ਰੱਖਣਾ, ਜਿਹੜੀ ਇਹਦੀ ਨਾਲ ਸੰਬੰਧਿਤ ਮਾਲਵੇ ਨਾਲ ਬੋਲੀ ਨਾਲ ਜੁੜੇ ਹੋਏ ਸ਼ਬਦ ਨੇ ਵੱਖੋ ਵੱਖਰੇ, ਉਹਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਿੰਕ ਮਿਲ ਜਾਣਾਗਾ, ਆਈ ਬਟਨ ਦੇ ਵਿੱਚ ਉੱਪਰ ਲਿੰਕ ਮਿਲ ਜੂਗਾ, ਆਪਣੀ ਪਹਿਲਾਂ ਵੀਡੀਓ ਬਣਾ ਕੇ ਪਾਈ ਹੋਈ ਆ। ਅਤੇ ਜੇ ਇਹ ਢੰਗ ਤਰੀਕਾ ਚੰਗਾ ਲੱਗ ਰਿਹਾ ਮਾਲਵੇ ਬਾਰੇ ਜ਼ਰੂਰ ਅੱਜ ਟਿੱਪਣੀ ਕਰਕੇ ਦੱਸਿਓ, ਕਿਉਂਕਿ ਅੱਗੇ ਆਪਾਂ ਫੇਰ ਵੀਡੀਓ ਲੈ ਕੇ ਆਵਾਂਗੇ, ਚਾਹੇ ਉਹ ਅਸੀਂ ਅੱਗੇ ਗੱਲ ਕਰੀਏ ਦੁਆਬੇ ਦੀ ਜਾਂ ਫਿਰ ਅਸੀਂ ਪੁਆਧ ਦੀ ਗੱਲ ਕਰੀਏ, ਜਿਹੜੀਆਂ ਜਿਹੜੀਆਂ ਸਾਡੀਆਂ ਬੋਲੀਆਂ ਰਹਿੰਦੀਆਂ ਨੇ ਹੌਲੀ ਹੌਲੀ ਆਪਾਂ ਸਾਰਿਆਂ ਬਾਰੇ ਗੱਲ ਕਰਾਂਗੇ। ਅਤੇ ਨਾਲ ਦੀ ਨਾਲ ਆਪਾਂ ਕਰਾਂਗੇ ਕੋਸ਼ਿਸ਼ ਆਪਣੇ ਵੱਲੋਂ ਕਿ ਤੁਹਾਡਾ ਜਿਹੜਾ ਟੈਸਟ ਦਾ ਜਿਹੜਾ ਸੋਚਿਆ ਹੋਇਆ ਗਾ, ਜੇ ਬਣ ਜੇ ਕਿਸੇ ਨਾ ਕਿਸੇ ਕਾਰਨ ਹੈ ਨਾ, ਸਮਾਂ ਅਤੇ ਸਬੱਬ ਦੋਵੇਂ ਗੱਲਾਂ ਰਲ ਮਿਲ ਜਾਣ ਅਤੇ ਆਪਾਂ ਉਹ ਵੀ ਸ਼ੁਰੂ ਕਰਾਂਗੇ। ਪਰ ਇਹ ਪਹਿਲਾਂ ਜ਼ਰੂਰ ਦੱਸਿਓ ਟਿੱਪਣੀ ਦੇ ਰੂਪ ਦੇ ਵਿੱਚ। ਆਪਣੇ ਘਰ ਦੇ ਵਿੱਚ ਰਹੋ, ਖੁਸ਼ ਰਹੋ, ਹੱਸਦੇ ਵੱਸਦੇ ਰਹੋ।